ਇਹਨਾਂ ਲਾੜੀ ਮੌਤ ਵਰਨੀ ਏ। ਅੱਛਾ ਸਤਿਗੁਰੂ, ਬਰਾਤਾਂ ਕਿੱਥੇ ਜਾਣੀਆਂ ਨੇ? ਮਹਾਰਾਜ ਕਹਿੰਦੇ ਦੋ ਜਾਣੀਆਂ ਨੇ ਪਿੰਡ ਵਿੱਚ ਤੇ ਦੋਨਾਂ ਦੀਆਂ ਸ਼ਹਿਰ ਵਿੱਚ। ਮਹਾਰਾਜ ਉਹ ਕਿਹੜਾ ਪਿੰਡ ਹੈ ਤੇ ਕਿਹੜਾ ਸ਼ਹਿਰ ਹੈ? ਗੁਰਦੇਵ ਮਾਂ ਪੁੱਛਦੇ ਨੇ, ਕਲਗੀਧਰ ਦੱਸਣ ਲੱਗੇ ਨੇ। ਕੀ ਦੱਸਣ ਲੱਗੇ ਨੇ ਸੁਣਿਓ ਜਰਾ। ਨਿਰਮਲ ਸਿੰਘ ਨੂਰ ਦਾ dhadi jatha ਹੈ ਐਉਂ ਬਿਆਨ।
ਮਹਿਲ ਮਾਤਾ ਜੀ ਤੋਂ ਸਤਿਗੁਰੂ ਜੀ ਨੂੰ ਬੋਲ ਕਹਿੰਦੇ, ਮਹਿਲ ਮਾਤਾ, ਮਹਿਲ ਮਾਤਾ ਜੀ ਤੋਂ ਸਤਿਗੁਰੂ ਜੀ ਨੂੰ ਬੋਲ ਕਹਿੰਦੇ, ਪੁੱਤਰਾਂ ਦਾ ਕਰੀਏ ਵਿਆਹ ਜੀ ਦਾਤਿਆ, ਬੱਚਿਆਂ ਦਾ ਕਰੀਏ ਵਿਆਹ, ਮੇਰੇ ਮਾਲਕਾ ਮੇਰੇ ਮਨ ਵਿੱਚ ਬੜਾ ਚਾਅ।
ਹੇਮਕੁੰਟ ਵਾਸੀ ਹੱਸ ਬੋਲੇ ਕਹਿੰਦੇ ਜੀਤ ਕੌਰੇ, ਹੇਮਕੁੰਟ ਵਾਸੀ ਹੱਸ ਬੋਲੇ ਕਹਿੰਦੇ ਜੀਤ ਕੌਰੇ, ਬੱਚਿਆਂ ਨੂੰ ਮੰਗ ਮੈਂ ਲਿਆ ਅਜੀਤ ਕੌਰੇ, ਬੱਚਿਆਂ ਨੂੰ ਮੰਗ ਮੈਂ ਲਿਆ ਅਜੀਤ ਕੌਰੇ, ਹੋ ਜੂ ਥੋੜੀ ਦੇਰ ਨੂੰ ਵਿਆਹ।
ਗੀਤ ਨਾ ਮੈਂ ਗਾਏ ਨਾ ਮੈਂ ਸੱਦਿਆ ਸਹੇਲੀਆਂ ਨੂੰ, ਗੀਤ ਨਾ ਮੈਂ ਗਾਏ ਨਾ ਮੈਂ ਸੱਦਿਆ ਸਹੇਲੀਆਂ ਨੂੰ, ਆਪੇ ਹੀ ਛੁਹਾਰੇ ਦਿੱਤੇ ਲਾ ਜੀ ਦਾਤਿਆ, ਆਪੇ ਹੀ ਛੁਹਾਰੇ ਦਿੱਤੇ ਲਾ, ਮੇਰੇ ਸ਼ਹਿਨਸ਼ਾਹ ਬੱਚਿਆਂ ਦਾ ਕਰੀਏ ਵਿਆਹ।
ਸਰਸਾ ਦੇ ਕੰਢਿਆਂ ਤੇ ਮਿਲਣੀ ਜ਼ਰੂਰ ਹੋਊ, ਸਰਸਾ ਦੇ ਕੰਢਿਆਂ ਤੇ ਮਿਲਣੀ ਜ਼ਰੂਰ ਹੋਊ, ਵੈਰੀਆਂ ਦੀ ਫੌਜ ਨਾਲ ਆ ਅਜੀਤ ਕੌਰ, ਵੈਰੀਆਂ ਦੀ ਫੌਜ ਨਾਲ ਆ ਅਜੀਤ ਕੌਰ, ਹੋ ਜੂ ਥੋੜੀ ਦੇਰ ਨੂੰ ਵਿਆਹ।
ਕਿਹੜੀ ਥਾਂ ਅਜੀਤ ਤੇ ਜੁਝਾਰ ਜਾ ਕੇ ਟੁਕਣੇ ਨੇ, ਕਿਹੜੀ ਥਾਂ ਅਜੀਤ ਤੇ ਜੁਝਾਰ ਜਾ ਕੇ ਟੁਕਣੇ ਨੇ, ਜਾਵੇਗੀ ਬਰਾਤ ਕਿਹੜੇ ਰਾਹ ਜੀ ਦਾਤਿਆ, ਜਾਵੇਗੀ ਜਨੇਤ ਕਿਹੜੇ ਰਾਹ, ਮੇਰੇ ਸ਼ਹਿਨਸ਼ਾਹ ਬੱਚਿਆਂ ਦਾ ਕਰੀਏ ਵਿਆਹ।
ਵਿੱਚ ਚਮਕੌਰ ਮੌਤ ਲਾੜੀ ਨਾਲ ਲੈਣ ਲਾਵਾਂ, ਵਿੱਚ ਚਮਕੌਰ ਮੌਤ ਲਾੜੀ ਨਾਲ ਲੈਣ ਲਾਵਾਂ, ਜਾਣਗੇ ਸ਼ਹੀਦੀ ਹੱਸ ਪਾ, ਜਾਣਗੇ ਸ਼ਹੀਦੀ ਹੱਸ ਪਾ ਅਜੀਤ ਕੌਰ, ਜਾਣਗੇ ਸ਼ਹੀਦੀ ਹੱਸ ਪਾ ਅਜੀਤ ਕੌਰ, ਹੋ ਜੂ ਥੋੜੀ ਦੇਰ ਨੂੰ ਵਿਆਹ।
ਸੁਣ ਕੇ ਬਚਨ ਮੇਰਾ ਦਿਲ ਗੋਤੇ ਖਾਈ ਜਾਵੇ, ਸੁਣ ਕੇ ਬਚਨ ਮੇਰਾ ਦਿਲ ਗੋਤੇ ਖਾਈ ਜਾਵੇ। ਨਿੱਕਿਆਂ ਨੂੰ ਕਿੱਥੇ ਮੰਗਿਆ ਜੀ ਸ਼ਹਿਨਸ਼ਾਹ, ਛੋਟਿਆਂ ਨੂੰ ਕਿੱਥੇ ਮੰਗਿਆ। ਮੇਰੇ ਮਾਲਕਾ ਮੇਰੇ ਮਨ ਵਿੱਚ ਬੜਾ ਚਾਅ।
ਮੰਗੇ ਸਰਹੰਦ ਵਿੱਚ ਨਿੱਕੇ ਤੇਰੇ ਬਾਲ ਦੋਵੇਂ, ਮੰਗੇ ਸਰਹੰਦ ਵਿੱਚ ਨਿੱਕੇ ਤੇਰੇ ਬਾਲ ਦੋਵੇਂ, ਗੰਗੂ ਤੈਂ ਵਿਚੋਲਾ ਲਿਆ ਬਣਾ ਅਜੀਤ ਕੌਰ, ਗੰਗੂ ਤੈਂ ਵਿਚੋਲਾ ਲਿਆ ਬਣਾ ਅਜੀਤ ਕੌਰ, ਹੋ ਜੂ ਥੋੜੀ ਦੇਰ ਨੂੰ ਵਿਆਹ।
ਕੌਣ ਕੌਣ ਜਾਊਗਾ ਬਰਾਤ ਮੇਰੇ ਸੋਹਣਿਆਂ ਦੇ, ਕੌਣ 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 ਜਾਊਗਾ ਬਰਾਤ ਮੇਰੇ ਸੋਹਣਿਆਂ ਦੀ। ਇਹ ਵੀ ਮੈਨੂੰ ਦਿਓ ਬਤਲਾ ਜੀ ਦਾਤਿਆ, ਇਹ ਵੀ ਮੈਨੂੰ ਦਿਓ ਬਤਲਾ। ਮੇਰੇ ਮਾਲਕਾ ਮੇਰੇ ਮਨ ਵਿੱਚ ਬੜਾ ਚਾਅ।
ਮਾਤਾ ਜਾਊ ਗੂਜਰੀ ਬਰਾਤ ਲੈ ਕੇ ਪੋਤਿਆਂ ਦੀ, ਮਾਤਾ ਜਾਊ ਗੂਜਰੀ ਬਰਾਤ ਲੈ ਕੇ ਪੋਤਿਆਂ ਦੀ, ਸੁੱਚਾ ਨੰਦ ਨੰਦ ਪੜੂਗਾ ਅਜੀਤ ਕੌਰ, ਸੁੱਚਾ ਨੰਦ ਨੰਦ ਪੜੂਗਾ ਅਜੀਤ ਕੌਰ, ਹੋ ਜੂ ਥੋੜੀ ਦੇਰ ਨੂੰ ਵਿਆਹ।
ਮੇਰੀ ਸੋਹਣੀ ਜਿੰਦਾ, ਮੇਰੀ ਸੋਹਣੀ ਜਿੰਦਾ, ਐਨੇ ਦੁੱਖ ਨਾ ਸਹਾਰ ਸਕੂ। ਮੇਰੀ ਸੋਹਣੀ ਜਿੰਦ ਐਨੇ ਦੁੱਖ ਨਾ ਸਹਾਰ ਸਕੂ। ਜੋਤੀ ਜੋਤ ਜਾਵਾਂਗੀ ਸਮਾ, ਮਾਲਕਾ ਸੱਚਖੰਡ ਜਾਵਾਂਗੀ ਸਮਾ। ਮੇਰੇ ਸ਼ਹਿਨਸ਼ਾਹ ਬੱਚਿਆਂ ਦਾ ਕਰੀਏ ਵਿਆਹ।
ਨੀਹਾਂ ਵਿੱਚ ਲਾਲ ਤੇਰੇ ਚਿਣੇ ਜਾਣੇ ਜੀਤ ਕੌਰੇ, ਨੀਹਾਂ ਵਿੱਚ ਲਾਲ ਤੇਰੇ ਚਿਣੇ ਜਾਣੇ ਜੀਤ ਕੌਰੇ, ਨੂਰ ਮਸਤਾਨਾ ਦੱਸੂਗਾ, ਨੂਰ ਮਸਤਾਨਾ ਦੱਸੂਗਾ ਅਜੀਤ ਕੌਰ, ਨੂਰ ਮਸਤਾਨਾ ਦੱਸੂਗਾ ਅਜੀਤ ਕੌਰ, ਹੋ ਜੂ ਥੋੜੀ ਦੇਰ ਨੂੰ ਵਿਆਹ।
ਮੇਰੇ ਮਾਲਕਾ ਮੇਰੇ ਮਨ ਵਿੱਚ ਬੜਾ ਚਾਅ,
ਅਜੀਤ ਕੌਰ ਹੋ ਜੂ ਥੋੜੀ ਦੇਰ ਨੂੰ ਵਿਆਹ।
ਮੇਰੇ ਸ਼ਹਿਨਸ਼ਾਹ ਬੱਚਿਆਂ ਦਾ ਕਰੀਏ ਵਿਆਹ, ਹੋ ਜੂ ਥੋੜੀ ਦੇਰ ਨੂੰ ਵਿਆਹ।
ਅਜੀਤ ਕੌਰ ਹੋ ਜੂ ਥੋੜੀ ਦੇਰ ਨੂੰ ਵਿਆਹ।
ਵਾਹਿਗੁਰੂ।